ਉਹ ਪਾਈਪਾਂ ਵਾਲੀ ਫੈਕਟਰੀ 'ਚ ਹੈ ਨਾ, ਨਰਮਾ ਚੋਂ ਰੇਹ ਰੂਹ ਲੱਦ ਕੇ
ਆਈ ਤੂੰ।
ਮੰਡੀ ਦੇ ਵਿੱਚ ਇੱਥੇ ਪੂਰਾ ਭੀੜ ਭੜੱਕਾ ਹੋ ਗਿਆ, ਕਿਉਂਕਿ ਇੱਥੇ। ਹਾਂਜੀ ਦੋਸਤੋ, ਆਪਾਂ ਸਿਆਲ ਦੇ ਵਿੱਚ ਕਈ ਵਾਰੀ ਪੱਖਾ ਵੀ ਲਾ ਹੋ ਗਏ, ਮਤਲਬ 10-20 ਦਿਨ ਪੜਿਆ ਸੜਕ ਦਾ ਸਕਚੈਨ ਵਾਲੀ ਦਾ ਕਿਤੇ ਬਾਜਰੇ ਨੂੰ, ਬਾਜਰੀ ਹੈ ਕਿ ਬਾਜਰਾ ਹੈ? ਹਾਂਜੀ ਦੋਸਤੋ, ਆਪਾਂ ਸਿਆਲ ਦੇ ਵਿੱਚ ਕਈ ਵਾਰੀ ਪੱਖਾ ਵੀ ਲਾ ਲੈਂਦੇ ਹੁੰਦੇ ਹਾਂ ਨਾ, ਸੱਚੂ ਹੀ ਲਾਉਣੇ ਨੇ। ਮੈਂ ਲਾ ਕੇ ਦਿਖਾਉਣਾ, ਆਹ ਦੇਖ, ਚੱਕ ਤਾਂ ਹੀ ਤਾਂ ਬਾਹਰ ਕੱਢਿਆ ਮੈਂ ਇਹ। ਆਹ ਦੇਖ, ਉਹ ਉੱਥੇ ਲਾਉਣਾ ਮੈਂ, ਮੈਨੂੰ ਲੱਗਦੀ ਹੈ ਗਰਮੀ। ਇਹ ਆ ਪਿਆ, ਇੱਥੇ ਧਰਦਾ। ਆਹ ਦੇਖ, ਇੱਥੇ ਲਾ ਕੇ ਦਿਖਾਉਣਾ ਮੈਂ ਤੁਹਾਨੂੰ। ਨਹੀਂ, ਉੱਥੇ ਲਾਉਣਾ, ਉਹ ਸੱਚ ਬੋਰਡ ਦੂਰ ਰਹਿ ਗਿਆ ਇੱਥੇ। ਇੱਥੇ ਕਰਦੇ ਆਂ ਇਹਦਾ ਇੰਤਜ਼ਾਮ। ਲਿਆ ਬੋਲਡ ਓਏ, ਖੋਲ ਲਾ, ਖੋਲ ਲਾ, ਖੋਲ ਲਾ। ਪਾਲਾ ਥੋੜਾ ਜ਼ਿਆਦਾ ਹੈ ਨਾ? ਨਹੀਂ, ਪਾਲਾ ਥੋੜਾ ਘੱਟ ਹੈ, ਇਸ ਕਰਕੇ ਹੀ ਪੱਖਾ ਲਾਉਣੇ ਅਸੀਂ। ਧਰਦੇ, ਧਰਦੇ, ਧਰਦੇ। ਆਹ ਦੇਖ, ਗੱਪ ਨਹੀਂ ਮਾਰਦੇ ਕਿਸੇ ਨੂੰ, ਆਖੇ ਊਂ ਹੀ ਲਾ ਕੇ ਦਿਖਾਉਂਦੇ ਆ ਇਹ। ਚੱਲ, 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 ਖਿੱਚ ਲਾ, ਖਿੱਚ ਲਾ। ਉਧਰ ਜੂਏ ਚੋਂ। ਆ ਗਈ? ਚਲਾਈ। ਆਓ ਦੇਖ। ਫੁੱਲ ਤੇ ਆ, ਫੁੱਲ ਤੇ ਚਲਾਵਾਂਗੇ ਨਾ ਇਹ। ਆਹ ਫੁੱਲ ਤੇ ਹੈ। ਲੈ ਵੀ ਆ ਜਾਓ, ਬੈਠ ਗਏ ਇਹਦੇ ਮੂਹਰੇ। ਆਹ ਨਜ਼ਾਰਾ ਆ ਗਿਆ ਓਏ ਤੇਰੀ ਸੌਂਹ। ਨਮੂਨੀਆ ਜੂ ਮੈਂ ਦੀ ਹੋ ਗਿਆ। ਇਹਦਾ ਸੀ ਇਹਨੇ ਹੈ। ਕਿਰਾ ਬੰਦ ਕਰ ਪੱਖਾ। ਓਏ, ਓਏ, ਬੰਦ ਨਹੀਂ ਹੁੰਦਾ ਓਏ। ਹੋ ਗਿਆ। ਓਏ ਅਸੀਂ ਕਰਦੇ ਆਂ ਯਾਰ, ਇੱਥੇ ਨਾ ਗਮਾਰੇ ਵਾਲੇ ਗੱਟੇ ਪਏ ਆ ਪੱਖੇ ਕੋਲ ਹੀ। ਆਹ ਪਏ। ਤੇ ਗਮਾਰੇ ਦੀ ਸਫਾਈ ਕਰਦੇ ਆਂ ਅਸੀਂ ਭਾਈ। ਆਹ ਗੱਟੇ ਹੀ ਨਹੀਂ ਨਿਕਲੇ ਸੀ, ਉਹਦੀ ਸਫਾਈ ਕਰਦੇ ਆਂ। ਤੇ ਫਿਰ ਆਪਾਂ ਆਹ ਪੰਡਾਈਆਂ ਲੈ ਕੇ ਚੱਲਦੇ ਆਂ ਮੰਡੀ ਯਾਰ। ਆਖਰੀ ਟਰਾਲੀ ਰਾਤ ਰੰਗ ਕਰਿਆ ਸੀ, ਇਹ ਤੁਹਾਨੂੰ ਬਾਅਦ ਚ ਦੱਸਾਂਗੇ। ਕਿਰਾਂ ਅਸੀਂ ਮੈਂ ਗਮਾਰਾ ਛਾਂਟਦਾ।
ਉਹਨਾਂ ਨੂੰ ਗੱਟਿਆਂ 'ਚ ਪਾ ਲੈਂਦੇ ਆ, ਇੰਨਾ ਕੀ ਆ। ਦੇਖਦੇ ਹਾਂ, ਦਿਖਾਉਣੇ ਤੇ ਲੈ ਜਾਂਗੇ ਯਾਰ ਉੱਥੇ ਨਾਲ ਹੀ ਹਨਾ, ਆ ਪੰਡਾਂ ਦੇ। ਤਾਂ ਫਿਰ ਵਿੱਚੋਂ ਮੈਂ ਕਿਹਾ ਚੱਲ ਡਾ ਕੇ ਲੈਂਦੇ ਹਾਂ, ਉਹਨਾਂ ਕੁ ਨਿਕਲਿਆ ਉਹ ਦੇਖ, ਤਿੰਨ ਚਾਰ ਬੱਠਲ 'ਚ ਨਿਕਲੇ ਸਮਾਨ ਦੇ ਆ ਦੇਖ, ਇੰਨਾ ਕੁ ਨਿਕਲਿਆ। ਚੱਲ ਪਾਉਣੇ ਆ ਬੱਠਲ 'ਚ, ਉਹ 'ਚ ਗੱਟੇ 'ਚ। ਹਾਂਜੀ ਦੋਸਤੋ, ਆਪਾਂ ਚੱਲਦੇ ਮੰਡੀ। ਉਹ ਚਾਰ ਕੁ ਪੰਡਾਂ ਦੀਂਹਦੀਆਂ ਨੀ, ਚਿੱਟਾ ਜਿਹਾ ਦੀਂਹਦਾ ਨਾ, ਦੀਂਹਦੀਆਂ ਨਹੀਂ ਉਹ ਚੱਲਦੇ ਟਰਾਲੀ 'ਚ। ਤੇ ਨਾਲੇ ਰੇਹ ਪੁੱਛ ਕੇ ਆਵਾਂਗੇ ਯੂਰੀਆ, ਤੇ ਉਹ ਥੋੜੇ ਗੱਟੇ ਗਮਾਰੇ ਦੇ ਸੀ, ਤੇ ਬਸ ਉਹਦਾ ਕਲਿਆਣ ਕਰ ਆਵਾਂਗੇ, ਹਨਾ ਓਏ। ਚੱਲ ਚੱਲਦੇ ਆ ਤੇ ਮਿਲਦੇ ਆ ਉੱਥੇ ਤੁਹਾਨੂੰ ਮੰਡੀ 'ਚ, ਲਾਈਵ ਬੋਲੀ ਦਿਖਾਵਾਂਗੇ ਨਰਮੇ ਦੀ, ਬਣੇ ਰਹੋ। ਹਾਂਜੀ ਦੋਸਤੋ, ਉਹ ਕਿਹੜਾ ਪਿੱਛੇ ਝਖੇੜਾ ਨਹੀਂ ਆਇਆ ਸੀਗਾ, ਉਹ ਕਿਹੜਾ ਆਇਆ ਸੀਗਾ ਨਾ, ਕਈ ਦਿਨ ਹੋ ਗਏ, ਮਤਲਬ 10-20 ਦਿਨ। ਉਹਨੇ ਆਹ ਸੜਕ ਦਾ ਸਕਚੈਨ ਵਾਲੀ ਦਾ ਕਿੱਥੇ ਉਹ ਕਣਕ ਵਾਲਾ ਗੋਦਾਮ ਜਿਹਾ ਹੈ, ਉਹਦਾ ਬੁਰਾ ਹਾਲ ਕਰਤਾ। ਐਂ ਲੱਗਦਾ ਸੀ ਜੰਗਲ ਦੇ ਵਿੱਚ ਦੀ ਆਈ ਜਾਂਦੇ ਹੁੰਦੇ ਆ। ਤੇ ਦੂਜੀ ਗੱਲ, ਇਹ ਸੜਕ ਹਜੇ ਭਾਈ ਬਣੀ ਨਹੀਂ, ਤੁਸੀਂ ਇੱਧਰ ਦੀ ਆਉਣ ਦੀ ਖੇਚਲਾ ਨਾ ਕਰਿਓ, ਕਿਉਂਕਿ ਮੈਂ ਪੰਗਾ ਲੈ ਲਿਆ ਤਾਂ ਜਾਣ ਮੈਂ ਉੱਥੋਂ ਭੁੱਲ ਗਿਆ ਪਹਾੜੇ ਤੋਂ, ਨਹੀਂ ਗੁਰੂਆਂ ਵਾਲੀ ਵੀ ਦੀ ਜਾਣਾ ਸੀ। ਤੇ ਦਰਖਤਾਂ ਦਾ ਬੁਰਾ ਹਾਲ ਕਰਤਾ ਯਾਰ, ਐਂ ਲੱਗਦਾ ਵੀ ਕਿਵੇਂ ਅੱਗ ਲੱਗੀ ਹੁੰਦੀ ਹੈ ਸਾਰੇ ਨੂੰ, ਸੁੱਕ ਗਏ ਸਾਰੇ, ਇੰਨਾ ਝਖੇੜਾ ਸੀਗਾ ਯਾਰ। ਇੱਕ ਚੀਜ਼ ਭਾਈ ਮੈਂ ਤੁਹਾਨੂੰ ਹੋਰ ਦੱਸਦਾ ਸੀ, ਇਹ ਕੱਚਾ ਰਸਤਾ ਬਣ ਗਿਆ ਹਨਾ ਇੱਕ ਤਰ੍ਹਾਂ ਦਾ। ਕਿਹੜੇ ਮੋਟਰਸਾਈਕਲ ਟਰੈਕਟਰ ਵਾਲੇ ਆ, ਉਹਨੂੰ ਕਾਰਾਂ ਵਾਲੇ ਰੇਤੇ ਨਾਲ ਭਰ ਦਿੰਦੇ ਆ ਯਾਰ। ਆਹ ਆਉਂਦੀ ਆ ਕਾਰ ਦੇਖੀ, ਇਹਦੇ ਅੱਗੇ ਇੰਨਾ ਰੇਤਾ ਆਊਗਾ ਨਾ, ਹਰ ਇੱਕ ਨੂੰ ਭਰ ਜਾਂਦੇ ਆ ਇਹ। ਆਹ ਦੇਖ, ਉਹ ਅੱਗੇ ਰਸਤਾ ਹੀ ਨਹੀਂ ਦੀਂਹਦਾ ਰਸਤਾ। ਦੇਖ ਰਸਤਾ ਕਿੱਧਰ ਗਿਆ। ਹਾਂਜੀ ਦੋਸਤੋ, ਊਂ ਤਾਂ ਅੱਜ ਕਿਵੇਂ ਮੰਗਲਵਾਰ ਸੀ ਨਾ, ਬੋਲੀ ਉਧਰੋਂ ਸ਼ੁਰੂ ਹੋਣੀ ਸੀ, ਆਪਣਾ ਟਰੈਕਟਰ ਉੱਥੇ ਖੜਾ ਹੈਗਾ। ਤੇ ਇੱਧਰ ਭਾਈ ਦੇਖ ਲੈਣ ਵਾਰ ਨਰਮੇ, ਇਹ ਮੈਂ ਤੁਹਾਨੂੰ ਇੱਥੇ ਗਲੀ 'ਚ ਦਿਖਾਉਣਾ, ਖੜ ਜਾ, ਇੱਧਰ ਨੂੰ ਦਿਖਾਉਣਾ ਹੈ। ਇਹ ਸਾਰਾ ਭਾਈ ਸਰਕਾਰੀ ਬੋਲੀ ਹੋਊਗੀ ਇੱਥੇ, ਹੋਈ ਵੀ ਜਾਂਦੀ ਹੈ, ਮਤਲਬ ਨਗ ਗਏ ਗਾਹਾਂ ਹਨਾ।
ਰਸਤਾ ਤਾਂ ਖੋਲ ਇਹਦਾ।
ਤੇ ਇੱਥੇ ਟਰੈਕਟਰ ਦੇਖ ਕਿਵੇਂ ਲਾਏ। ਇੱਥੇ ਸਰਕਾਰੀ ਬੋਲੀ ਹੁੰਦੀ ਆ, ਉਹ ਹੋਈ ਜਾਂਦੀ ਆ, ਉਹ ਦੇਖ।
ਇੱਥੇ ਭਾਈ ਸਰਕਾਰੀ ਬੋਲੀ ਹੁੰਦੀ, ਉਧਰ ਪ੍ਰਾਈਵੇਟ ਕਿਹੜੇ ਵੀਰ ਨੇ ਪ੍ਰਾਈਵੇਟ ਦੇਣਾ ਹੈ ਉਧਰ ਦੇ ਸਕਦਾ ਹੈ। ਕਿਹੜੇ ਨੇ ਪਹਿਲਾਂ ਉਹ ਐਪ ਜਿਹਦੇ ਨਾ ਬੁੱਕ ਕਰਾਉਣਾ ਪੈਂਦਾ ਹੈ ਨਰਮਾ, ਤੇ ਫੇਰ ਬੋਲੀ ਹੁੰਦੀ ਹੈ ਇਹਦੀ। ਇਹ ਸਰਕਾਰੀ, ਇਹ ਖਾਸੀਆਂ ਗਾਹਾਂ ਟਰਾਲੀਆਂ ਲਾਈਆਂ, ਕੁਛ ਇੱਧਰਲੇ ਪਾਸੇ ਤੇ ਕੁਛ ਇੱਧਰਲੇ ਪਾਸੇ ਹੈਗੇ ਆ ਇਹ ਟਰਾਲੀਆਂ। ਤੇ ਆਹ ਬੋਲੀ ਸਾਹਮਣੇ ਲੱਗੀ ਜਾਂਦੀ, ਮੈਂ ਦੇਖ ਕੇ ਆਉਣਾ ਉੱਥੇ ਕੀ ਰੇਟ ਲੱਗਦਾ ਹੈਗਾ। ਤੇ ਕਈ ਪਿੰਡਾਂ ਦੇ ਕਿਸਾਨ ਇੱਥੇ ਨਰਮਾ ਲੈ ਕੇ ਆਏ ਮੰਡੀ ਕਾਲੇ ਦੇ ਵਿੱਚ। ਦਿਨ ਅੱਜ ਭਾਈ ਮੰਗਲਵਾਰ ਹੈ, ਦੇਖਦੇ ਹਾਂ ਉੱਥੇ ਕੀ ਰੇਟ ਲੱਗਦਾ ਹੈਗਾ। ਉਧਰ ਪ੍ਰਾਈਵੇਟ ਕਿਹੜੇ ਨੇ ਦੇਣਾ ਹੋਵੇ, ਇੱਧਰ ਮੈਂ ਤੁਹਾਨੂੰ ਦੱਸਿਆ ਐਪ ਜੇ ਤੇ ਬੁੱਕ ਕਰਾਉਣਾ ਪੈਂਦਾ ਹਨਾ, ਫੇਰ ਲੱਗਦਾ ਹੈਗਾ। ਤੇ ਸਾਰੇ ਕਿਸਾਨ ਵੀਰ ਨਰਮਾ ਭਾਈ ਲੈ ਕੇ ਆਏ ਆ ਤੇ ਇੱਥੇ ਬੋਲੀ ਹੋਈ ਹੋਊਗੀ ਸ਼ਾਇਦ, ਲਿਖਾ ਲਿਖਾਈ ਕਰੀ ਜਾਂਦੇ ਆ, ਦੇਖਦੇ ਆ ਕੀ ਕਹਿੰਦੇ ਆ। ਨਰਮਾ ਭਾਈ ਸਰਕਾਰੀ 7800 ਲੱਗੀ ਜਾਂਦਾ ਹੈਗਾ ਖਰਾ। ਤੇ ਨਰਮਾ ਉਹ ਲੈਂਦੇ ਆ ਕਿਹੜਾ ਜਮਾ ਮੱਖਣੀ ਵਰਗਾ, ਦੁੱਧ ਵਰਗਾ ਚਿੱਟਾ ਹੈਗਾ ਭਾਈ। ਬਾਕੀ ਕੁਆਲਿਟੀ ਲੋ ਵਾਲਾ ਤਾਂ ਕਈ ਸਰੀ ਮਾਰ ਜਾਂਦੇ, ਲੈਂਦੇ ਹੀ ਨਹੀਂ ਉਹ ਸਰਕਾਰੀ ਵਾਲੇ। ਤੇ ਹੁਣ ਚੱਲਦੇ ਆਪਾਂ ਪ੍ਰਾਈਵੇਟ ਵਾਲਿਆਂ ਕੋਲੇ, ਕੀ ਬਣਦਾ ਉੱਥੇ। ਆਹ ਟਰਾਲੀਆਂ ਸਾਰੀਆਂ ਪ੍ਰਾਈਵੇਟ ਹੈ, ਇੱਥੇ ਕਹੇ ਮਰਜ਼ੀ ਮਾਲ ਲਿਆਓ, ਵਿਕੂ ਲਾਜ਼ਮੀ, ਦੇਣਾ ਤੁਹਾਡੀ ਮਰਜ਼ੀ ਹੈਗਾ। ਆਪਾਂ ਵੀ ਲਏ ਹੈ, ਆਪਾਂ ਵੀ ਥੋੜੀ ਲੋ ਕੁਆਲਿਟੀ ਦਾ ਲਿਆਏ ਹੈ। ਆਪਣੇ ਕੋਲ ਤਾਂ ਥੋੜਾ ਜਿਹਾ ਸੀ ਖਰਾ, ਕਿੱਲੇ ਕੁ ਦਾ ਨਰਮਾ ਆਪਣੇ ਕੋਲੇ, ਉਹ ਵੀ ਉਹਨਾਂ ਕੁ ਸੀਗਾ। ਚੱਲ ਮੈਂ ਕਿਹਾ ਲਿਆਉਣੇ ਯਾਰ, ਉਹ ਗਮਾਰਾ ਆਇਆ ਤਾਂ ਉੱਥੇ ਦੇ ਆਇਆ ਮੈਂ। ਮੰਡੀ ਦੇ ਵਿੱਚ ਬਾਜਰਾ ਵੀ ਦੇਖਣ ਨੂੰ ਬਹੁਤ ਮਿਲਦਾ ਭਾਈ ਆਪਾਂ ਨੂੰ। ਤੇ ਆ ਵੀਰ ਬਾਜਰੇ ਨੂੰ ਝਾੜਦੇ ਆ, ਪੱਖਾ ਲਾਉਣੇ ਵੀਰੇ ਬਾਜਰੇ ਨੂੰ। ਬਾਜਰੀ ਹੈ ਕਿ ਬਾਜਰਾ ਹੈ? ਇਹ ਕੀ ਰੇਟ ਵਿਕਦਾ ਹੋਊਗਾ ਓਏ?
ਵਿਕਦਾ ਜੀ 2000 ਜੀ।
ਕਿਆ ਬਾਤ ਹੈ, ਇਹ ਕਹਿੰਦੇ 2000 ਨੂੰ ਵਿਕਦਾ ਭਾਈ। ਇਸ ਤਰ੍ਹਾਂ ਦਾ ਹੀ ਹੈ। ਖਾਣ ਚ ਕਈ ਬਾਜਰੇ ਮਿੱਠੇ ਹੁੰਦੇ ਖੰਡ ਵਰਗੇ।
ਹਾਂਜੀ, ਬਾਜਰੀ ਇਲਾਕੇ 'ਚ ਪੂਰੀ ਮਿੱਠੀ ਹੈ।
ਮਿੱਠੇ ਹੁੰਦੇ ਆ ਨਾ।
ਬਾਜਰੀ ਇਲਾਕੇ 'ਚ ਪੂਰੀ ਮਿੱਠੀ ਹੈ।
ਇਹਦੀ ਬੋਲੀ ਕਦੋਂ ਆਉਂਦੀ ਹੈ?
ਇਹਦੀ ਬੋਲੀ ਜੀ ਨਾਲ ਦੀ ਨਾਲ ਹੀ ਆ ਜੀ।
ਹੁਣੀ? ਚੱਲ ਭਾਈ ਤੁਹਾਨੂੰ ਦਿਖਾਵਾਂਗੇ ਜੇ ਬੋਲੀ ਆਈ ਤਾਂ ਲਾਜ਼ਮੀ। ਆਹ ਟਰਾਲੀਆਂ ਸਾਰੀਆਂ ਪ੍ਰਾਈਵੇਟ ਜਾਣਗੀਆਂ ਇਹ, ਇੱਥੇ ਪ੍ਰਾਈਵੇਟ ਬੋਲੀ ਲੱਗੂਗੀ। ਤਾਂ ਨਰਮਾ ਤਾਂ ਉਧਰ ਖਾਸਾ ਨਹੀਂ, ਅੱਜ ਬੋਲੀ ਇੱਥੇ ਆਉਣੀ ਸੀ ਮੰਗਲਵਾਰ ਨੂੰ ਨਾ, ਆਹ ਲਾਈਨ ਚ ਐਂ ਜਾਣੀ ਸੀ, ਇਸ ਕਰਕੇ ਨਰਮਾ ਇੱਥੇ ਥੋੜਾ। ਕਿਹੜੇ ਨੇ ਸਰਕਾਰੀ ਵੇਚਣਾ ਹੈ, ਪਰਲੇ ਪਾਸੇ ਜਾ ਕੇ ਵੇਚ ਸਕਦਾ ਹੈਗਾ, ਪਹਿਲਾਂ ਬੁੱਕ ਕਰਾਉਣਾ ਪੈਂਦਾ ਹੈ। ਨਹੀਂ ਮੰਗਲਵਾਰ ਨੂੰ ਬੋਲੀ ਇੱਥੋਂ ਸ਼ੁਰੂ ਹੋਣੀ ਸੀ ਭਾਈ, ਤੇ ਆਪਾਂ ਵੀ ਇੱਧਰ ਹੀ ਵੇਚਾਂਗੇ, ਤਾਂ ਬਣੇ ਰਹੋ ਨਾਲ। ਹਾਂਜੀ ਦੋਸਤੋ, ਬੋਲੀ ਹੋ ਗਈ ਸ਼ੁਰੂ ਤੇ ਆਪਣੇ ਪਿੰਡ ਦੀ ਟਰਾਲੀ ਤੇ ਪਹਿਲੀ ਬੋਲੀ, ਪਹਿਲਾ ਨਗ, ਦਿਨ ਅੱਜ ਮੰਗਲਵਾਰ। ਦੇਖੋ ਕੀ ਰੇਟ ਲਾਉਂਦੇ ਆ ਜੀ।
6400।
6400।
50।
50।
6500।
6500।
50।
50।
6600।
6600।
50। 6700।
6700।
25।
25।
750।
8, 775, 800, 800, 800, 10, 20, 30, 35, 40, 50, 60, 70, 80, 90, 6900, 10, 20, 25, 30, 35, 40, 50, 60, 70, 80, 90, 7000, 7000, 10, 20, 30, 40, 50, 60, 70, 70, 70, 70, 70, 70, 70.
Very good. ਦੱਸੋ ਭਾਈ।
ਹਾਂ ਬਈ, 7070 ਰੁਪਏ।
ਆ ਨਰਮਾ ਭਾਈ ਪ੍ਰਾਈਵੇਟ ਲੱਗਿਆ 7070 ਰੁਪਏ ਤੇ ਉਧਰ ਸਰਕਾਰੀ ਬੋਲੀ ਹੋਈ ਜਾਂਦੀ ਹੈ 7800।
ਹਾਂ ਹਾਂ, ਬੋਲੋ, ਹਾਂ।
ਉਸ ਨੂੰ 775 ਰੁਪਿਆ ਸਸਤਾ ਲੱਗਿਆ ਹੈਗਾ ਸਰਕਾਰੀ ਬੋਲੀ ਨੂੰ। ਜੇ ਸਰਕਾਰੀ ਬੋਲੀ ਦੇ ਦਿੰਦੇ ਆ ਤਾਂ 7800 ਨੂੰ ਲੱਗੂਗਾ ਇਹ ਲਾਜ਼ਮੀ। ਤੇ ਬਾਕੀ ਭਾਈ ਮਾਲਕਾਂ ਦੀ ਆਪੋ ਆਪਦੀ ਡਿਮਾਂਡ ਹੁੰਦੀ ਹੈਗੀ। ਕਾਲੇ ਦੇ ਵਿੱਚ ਦਿਨ ਅੱਜ ਮੰਗਲਵਾਰ, ਇਹ ਬੋਲੀ ਦਾ ਰੇਟ ਸੀ 7070 ਰੁਪਏ ਪ੍ਰਾਈਵੇਟ ਬੋਲੀ ਦਾ, ਪ੍ਰਾਈਵੇਟ ਬੋਲੀ ਦਾ ਸੀਗਾ ਇਹ।
ਆਈ ਤੂੰ
ਮੰਡੀ ਦੇ ਵਿੱਚ ਇੱਥੇ ਪੂਰਾ ਭੀੜ ਭੜੱਕਾ ਹੋ ਗਿਆ ਕਿਉਂਕਿ ਇੱਥੇ ਆਪਣੇ ਨਾਲ ਬੋਲੀ ਲੱਗੀ ਜਾਂਦੀ ਹੈਗੀ, ਇਸ ਕਰਕੇ ਭੀੜ ਭੜੱਕਾ ਜਿਹਾ ਹੋ ਗਿਆ ਜ਼ਿਆਦੇ।
ਮੇਰੇ ਕੋਲ ਫੋਨ ਆਇਆ ਸੀਗਾ ਆ ਹੁਣ।
ਤੇ ਨਰਮਾ ਤੁਹਾਨੂੰ ਮੈਂ ਕਈ ਵਾਰੀ ਦੱਸਤਾ ਵੀ ਦਿਨ ਅੱਜ ਮੰਗਲਵਾਰ ਆ ਤੇ ਬੋਲੀ ਲੱਗੀ ਆ ਭਾਈ 7070 ਰੁਪਏ ਚੰਗੇ ਨਰਮੇ ਦੀ।
ਤੇ ਕਹਿੰਦਾ ਤੇਰੇ ਥਾਣੇ ਜਾਵਾਂਗੇ ਅਸੀਂ।
ਤੇ ਬਾਕੀ ਹੋਰ ਦੇਖਦੇ ਆ, ਥੋੜਾ ਕਿਹੜਾ ਲੋ ਕੁਆਲਿਟੀ ਦਾ ਹੈ, ਉਹਦਾ ਰੇਟ ਆਪਾਂ ਦੇਖਾਂਗੇ ਤੇ ਤੁਹਾਨੂੰ ਦੱਸਾਂਗੇ ਲਾਜ਼ਮੀ। ਇੰਨੇ ਨਗਾਂ ਦਾ ਕੀ ਰੇਟ ਲਾਉਂਦੇ ਆ ਇਹ, ਤੁਹਾਨੂੰ ਲਾਜ਼ਮੀ ਦਿਖਾਵਾਂਗੇ ਭਾਈ, ਤੇ ਬਣੇ ਰਹੋ ਨਾਲ। ਹਾਂਜੀ ਦੋਸਤੋ, ਆ ਤੁਹਾਨੂੰ ਭਾਈ ਕਪਾਹ ਦਿਖਾਉਣੇ ਆ। ਆ ਕਪਾਹ ਹੈ, ਨਰਮਾ ਨਹੀਂ ਕਪਾਹ ਹੈ। ਦੇਖਾਂ ਕੀ ਰੇਟ ਲਾਉਂਦੇ ਇਹਦਾ ਇਹ। ਕੀ ਰੇਟ ਲਾਇਆ ਜੀ ਕਪਾਹ ਦਾ?
ਲਾਇਆ ਨਹੀਂ।
ਲਾਇਆ ਹੀ ਨਹੀਂ।
6500।
ਇਹ ਭਾਈ ਹਰਦਮ ਦੀ ਬੋਲੀ ਹੈ 6505।
5 50।
50।
6550।
6550।
55।
55।
55।
55।
6555। ਕਿਵੇਂ ਨੰਦ ਕਿਸ਼ੋਰ ਹੈ ਬਬਲੀ?
ਬਬਲੀ ਮਾੜੇ ਪਰੇ ਹੀ ਬਾਈ।
55, 6555। 70। 70, 70, 70, ਸਿੱਟ ਬਈ ਸਿੱਟ। 70, 70, 6570।
6570।
6570, 80, 6600।
ਹੋਰ ਸੈੱਟ, ਹੋਰ ਸੈੱਟ, ਹੋਰ।
6600, 6600, ਝੋਟ ਆਈ 6600।
ਸਾਈਡ ਦਾ ਭਾਈ।
6600, 6600, 10, 6700, 10, 10, 20, 20, 30, 50, 60, 80, 90, 800, 10, 50, 60, 80, 6900, 5, 10, 50, 60, 70, 80, 90।
ਚੱਲ। 10। 6900।
ਸਿੱਟ ਵੀ ਸਿੱਟ।
ਸਿੱਟ ਦੇ ਭਾਈ, ਸਿੱਟ ਦੇ।
ਤੇਰਾ ਤਾਂ ਵਿਕ ਗਿਆ। ਕਿਆ ਹੀ ਹੈ?
ਨਹੀਂ, ਆਪਣਾ ਤਾਂ ਉਧਰ।
6990।
ਹਰਦਮ ਦਾ ਨਰਮਾ ਭਾਈ 6990 ਗਈ ਗੱਡੀ ਲਵੇ।
6990, 7000, 5, 10, 15, 20, 20।
7000। 15।
ਆਓ ਜੀ, ਆਓ, ਆਓ।
ਕਿਆ ਚਾਰ ਦਵਾ, ਤੇਰੀ ਮੂੰਹ ਦੀ ਬੋਲੀ ਪੂਰੀ ਹੋ ਗਈ। ਠੀਕ ਆ ਭਾਈ, 7020 ਰੁਪਏ। ਆ ਭਾਈ ਨਰਮਾ ਵੀਰਾਂ ਨੇ 7 ਤੋਂ ਸ਼ੁਰੂ ਕਰਿਆ ਹੈਗਾ। ਨਰਮਾ ਮੱਖਣੀ ਵਰਗਾ ਚਿੱਟਾ ਚਿੱਟਾ ਹੈ ਨਾ, ਕਿਆ ਬਾਤ ਹੈ।
55,
ਆ 7 ਤੋਂ ਸ਼ੁਰੂ ਕਰਿਆ ਹੋਇਆ।
95, 7100, 25, 30, 30
7100। ਉਹ ਤੇਰੀ ਨੂੰ। 7130 ਓਏ।
ਉਹ ਖਾਲੀ ਕਰ ਲਾ ਗੱਡੀ।
ਬੋਲੋ ਜੀ, ਬੋਲੋ।
30।
ਆ ਜਾ, ਆ ਜਾ।
ਜੋਨੀ ਕਿਹੜਾ ਜੋਨੀ?
30 ਦੀ ਬੋਲੀ ਹੈ, ਦੇ ਦੇ ਨਾ ਬੋਲ।
ਓਏ ਉਹ ਹਲੇ ਦੇਖਤਾ ਦੇਖਤਾ ਸੀ।
7130।
ਨਰਮਾ ਟੌਪ ਦਾ ਨਰਮਾ ਯਾਰ।
ਨਰਮਾ ਬੜਾ ਸੋਹਣਾ ਹੈ, ਕਿਆ ਬਾਤ ਹੈ।
ਦੇਖ ਤਾਂ।
7130 ਲੱਗਿਆ ਭਾਈ ਆਹ। ਆਹ ਨਰਮਾ ਭਾਈ 7130 ਲੱਗਿਆ ਤੇ ਕਿੰਨਾ ਚਿੱਟਾ ਚਿੱਟਾ ਹੈ ਨਾ, ਪਤਾ ਨਹੀਂ ਇਹ ਕਿੱਥੋਂ ਆਇਆ ਵੀਰੇ ਨਰਮਾ ਆਹ? ਖੋਖਰ ਤੋਂ। ਬਹੁਤ ਸੋਹਣਾ ਨਰਮਾ ਤੁਹਾਡਾ ਯਾਰ। ਆ ਨਰਮਾ ਥੋੜਾ ਜਿਹਾ ਨਾ ਲੋ ਕੁਆਲਿਟੀ ਦਾ ਹੈ। ਦੇਖਾਂਗੇ ਇਹਦਾ ਕੀ ਰੇਟ ਲਾਉਂਦੇ ਆ ਭਾਈ ਇਹ। ਇਹ ਸਾਰੇ ਨਰਮੇ ਨੂੰ ਮੈਨੂੰ ਲੋ ਲੱਗਦਾ, ਦੇਖਾਂਗੇ ਲਾਉਂਦੇ ਆ ਕਿ ਨਾ। ਲਓ ਜੀ।
ਮਾਓ ਦੇ ਦੇਗਾ ਦੋਨੇ। ਬਬਲੀ।
ਬੋਲ 4500।
45,
4500 ਲਾਇਆ ਇਹਦਾ ਭਾਈ ਇਹਨਾਂ ਨੇ।
4500, 4500, ਇਹ ਕੌਣ ਬੋਲਦਾ?
4500। ਹੋਰ ਤਾਂ ਕਹੇ ਬਸ। ਇਹ ਭਾਈ ਇਹਨਾਂ ਨੇ 5000 ਕਹਿੰਦੇ ਆ ਇਹ। ਇਹਦੇ ਕੰਨੀ ਤੇ ਝਾਕੀ ਨਹੀਂ ਕਰ ਇਹ, ਕਿਉਂਕਿ ਨਰਮਾ ਥੋੜਾ ਕਹਿੰਦੇ ਲੋ ਕੁਆਲਿਟੀ ਦਾ ਹੈ। ਮੰਡੀ ਕਾਲਿਆਂ ਦੇ ਵਿੱਚ ਦਿਨ ਮੰਗਲਵਾਰ, ਮਾੜੇ ਨਰਮੇ ਨੂੰ ਲੈ ਕੇ ਰਾਜੀ ਨਹੀਂ, ਕਿਉਂਕਿ ਕਿਸਾਨਾਂ ਦੀ ਮਾੜੀ ਕਿਸਮਤ ਹੋ ਗਈ। ਤਕਰੀਬਨ ਭਾਈ ਇੱਧਰ ਬੋਲੀ ਲੱਗ ਚੁੱਕੀ ਹੈ। ਇੱਕ ਨਰਮ ਇੱਕ ਟਰਾਲੀ ਲੱਗੀ ਹੈ 7130 ਰੁਪਏ, ਬਾਕੀ 7070, 7000 ਦੇ ਘਰਾਂ 'ਚ ਹੀ ਲੱਗੀਆਂ ਹੈ ਤੇ ਬਾਕੀ ਕੋਈ 6500, 6600, 5200, 5200 ਲਾਇਆ।
5200 ਰੁਪਏ ਲਾਤਾ।
5200 ਲਾਤਾ ਤਰਸੇਵਾਂ ਦਾ ਬਾਈ, 5200 ਲਾਤਾ।
ਆਪਾਂ ਭਾਈ ਨਰਮਾ ਕਿਹੜਾ
5000 ਦੀ ਬੋਲੀ ਦੇ ਵਿੱਚ ਲੱਗਦਾ ਨਾ, ਉਹ ਵੀਰਾਂ ਨੇ ਇੱਥੇ ਸ਼ੈੱਡ ਥੱਲੇ ਲਵਾਇਆ ਹੈਗਾ। ਇਹ ਫੈਕਟਰੀ 'ਚ ਨਹੀਂ ਜਾਂਦਾ ਨਰਮਾ, ਇਹ ਇੱਥੇ ਲਵਾਉਂਦੇ ਆ। ਕਿਹੜਾ 7000 ਦੇ ਘਰਾਂ 'ਚ ਲੱਗਦਾ ਨਰਮਾ ਹਨਾ, ਉਹਨੂੰ ਫੈਕਟਰੀ 'ਚ ਜਾਂ ਮਿੱਲ 'ਚ ਲੈ ਕੇ ਜਾਂਦੇ ਆ। ਉੱਥੇ ਕਿਤੇ ਵੀ ਕਿਹੜਾ ਵੀਰ ਬੋਲੀ ਲਾਉਂਦਾ ਹੈ। ਕਿਹੜਾ 5000 ਦੇ ਘਰਾਂ 'ਚ ਲੱਗਦਾ, 5500 ਦੇ, ਉਹ ਇੱਥੇ ਸ਼ੈੱਡ ਥੱਲੇ ਆਉਂਦਾ ਮੰਡੀ ਦੇ ਵਿੱਚ ਹੀ। ਕੰਡਾ ਹੋਰ ਕਿਤੇ ਕਿਤੋਂ ਲਾਹ ਕੇ ਮੰਡੀ ਦੇ ਵਿੱਚ ਹੀ ਲਾਹੁਣਾ ਪੈਂਦਾ ਹੈ। ਕਿਹੜੇ ਨਰਮਿਆਂ ਦੀ ਕੁਆਲਿਟੀ ਲੋ ਹੈਗੀ, ਉਹਨਾਂ ਨੂੰ ਇੱਥੇ ਲੈਂਦੇ ਆ ਇਹ। ਇਹ ਐਤਕੀ ਪਹਿਲੀ ਵਾਰ ਹੋਇਆ ਮੇਰੇ ਨਾਲ, ਕਿਉਂਕਿ ਮੇਰਾ ਨਰਮਾ ਵੀ ਲੋ ਕੁਆਲਿਟੀ ਦਾ ਸੀ। ਹਾਂਜੀ ਦੋਸਤੋ, ਆਪਾਂ ਨਰਮਾ ਲਾਹ ਕੇ ਤੇ ਰੇਹ ਪਾਉਣ ਲੱਗ ਗਏ ਸੀ। ਕੁਛ ਇਸ ਤਰ੍ਹਾਂ ਇੰਨੇ ਗੱਟੇ ਪਾਏ, 30 ਗੱਟੇ ਪਾਵਾਂਗੇ ਖਰਾ। ਯੂਰੀਆ, ਇਹ ਹੈ ਯੂਰੀਆ। ਹਾਂਜੀ ਦੋਸਤੋ, ਆਪਾਂ ਆ ਗਏ ਸੀ ਇੱਥੇ ਉਹ ਪਾਈਪਾਂ ਵਾਲੀ ਫੈਕਟਰੀ 'ਚ ਹੈ ਨਾ, ਨਰਮਾ ਜੋ ਰੇਹ ਰੂਹ ਲੱਦ ਕੇ ਮੰਡੀ ਚੋਂ ਜਾਂਦੇ ਹੋਏ ਨਾ, ਤੇ ਆਪਾਂ ਇੱਥੇ ਪਾਈਪਾਂ ਵਾਲੀ ਫੈਕਟਰੀ ਕੋਲੇ ਆ ਗਏ ਸੀ ਭਾਈ। ਇਹ ਮੈਂ ਇੱਥੇ ਪਾਈਪ ਦੇ ਟੋਟੇ ਪੁੱਛਦਾ ਸੀ ਵੀਰ ਤੋਂ ਕਿ ਇੱਥੇ ਆਪਾਂ ਉਹ ਉੱਚੇ ਨੀਵੇਂ ਥਾਂ ਚੋਂ ਪਾਣੀ ਸਿੱਟਦੇ ਆ ਨਾ ਮੋਟਰ ਦਾ, ਉਹ ਪੱਲੀਆਂ ਦੱਬੇ ਆ ਕਿਤੇ, ਤੇ ਉਹ ਪੱਲੀਆਂ ਦੱਬਣ ਵਾਲਾ ਜੁਗਾੜ ਹਟਾਉਣੇ ਆ ਵੀ ਆ ਪਾਈਪ ਹੀ ਦੱਬ ਦਿੰਦੇ ਆ ਉੱਥੇ ਯਾਰ। ਤੇ 30 ਫੁੱਟ ਦੇਖਦੇ ਆ ਆਪਾਂ ਵੀਰ ਤੋਂ, 30 ਫੁੱਟ ਪੁੱਛਦੇ ਆ। ਤੇ ਇੱਕ ਆ ਬਾਈ ਕੋਲੋਂ ਮੋੜ ਜਾ ਲਿਆ ਆਹ। ਇੱਕ ਮੋੜ ਵਾਲਾ ਜੁਗਾੜ ਕਰਾਂਗੇ ਤੇ ਇੱਕ ਆ ਪਾਈਪ ਆ ਖਿੱਚੀ ਜਾਂਦਾ ਵੀਰ। ਤੇ 30 ਫੁੱਟ ਮਾਲ ਚਾਹੀਦਾ ਆਪਾਂ ਨੂੰ। ਤੇ ਇੱਧਰ ਆ ਦੇਖ, ਇੱਥੇ ਬਣਾਉਂਦੇ ਆ ਭਾਈ ਹਰ ਇੱਕ ਪ੍ਰਕਾਰ ਦੀ, ਆ ਦੇ ਕਿੱਡੇ ਕਿੱਡੇ ਪਏ ਸੀ।
ਇੱਥੇ ਬਣਾਉਂਦੇ ਹੋਣੇ ਇਹਨਾਂ ਨੂੰ ਘੋਟ ਘੋਟ ਕੇ, ਹਨਾ ਓਏ। ਹਾਂਜੀ ਦੋਸਤੋ, ਇਹ ਸਾਰਾ ਕਿੰਨੀਆਂ ਭਾਈ ਉਹ ਪਾਈਪਾਂ ਵਾਲਾ ਇਹਨਾਂ ਸਮਾਨ ਪਿਆ ਨਾ ਵੀਰਾਂ ਦਾ, ਆ ਇਹਨਾਂ ਦਾ ਕਾਰਖਾਨਾ ਹੈਗਾ। ਆ ਮਟੀਰੀਅਲ ਪਿਆ, ਇਹਦਾ ਘੋਟ ਘੋਟ ਕੇ ਬਣਾਉਂਦੇ ਆ ਨਾ। ਆਹ ਪਿਆ ਗੱਟਿਆਂ ਦੇ ਵਿੱਚ, ਤੇ ਇਹਨਾਂ ਦੇ ਵਿੱਚ ਕੋਈ ਹੋਊਗਾ ਖਰੇ ਕੈਮੀਕਲ ਕੋਈ। ਤੇ ਆ ਇਹਨਾਂ ਦੇ ਸਾਈਜ਼ ਪਏ ਆ ਦੇਖ, ਤੇ ਆਹ ਦੇਖ, ਆਹ ਇਦਾਂ ਦੇ। ਹਾਂਜੀ, ਇਹਦੇ ਵਿੱਚ ਪਾਉਂਦੇ ਹੋਣਗੇ ਸ਼ਾਇਦ ਉਹ ਆਹ ਗੱਟੇ ਜੇ, ਹਨਾ, ਆਹ ਗੱਟੇ ਜੇ ਇਹਦੇ ਵਿੱਚ ਪਾਉਂਦੇ ਹੋਣਗੇ ਕੁੱਪਿਆਂ 'ਚ, ਤੇ ਇੱਥੋਂ ਪਾਈਪਾਂ ਤਿਆਰ ਹੁੰਦੀਆਂ। ਆਹ ਦੇਖ, ਐਂ ਜੇ ਚੱਲਦਾ ਹੁੰਦਾ ਤੁਹਾਨੂੰ ਲਾਜ਼ਮੀ ਦਿਖਾਉਂਦੇ ਆਪਾਂ ਇਹ। ਤੇ ਵੀਰ ਆਪਣੇ ਖਾਤਰ ਉਹ ਪਾਈਪ ਵੱਢੀ ਜਾਂਦਾ ਹੈਗਾ। ਇੱਥੇ ਕਾਫੀ ਮਾਲ ਪਿਆ ਦੇ, ਇੱਕ ਆਹ ਦੇ ਆਹ ਰਾ ਪਿਆ, ਉਹ ਵੱਢਣ ਖਾਤਰ ਕਿੱਡਾ ਨਾ। ਆਹ ਦੇ ਆਹ ਹਰਿਆਣਾ ਜੁਗਾੜ ਪਿਆ, ਆਹ ਕੱਟਦਾ ਬਾਈ ਇਹਨਾਂ ਨੂੰ। ਆਹ ਇਹਦੇ ਉੱਤੇ ਨਾ ਕੋਈ ਆਹ ਸਪੈਸ਼ਲ ਨਿੱਕੇ ਨਿੱਕੇ ਕੱਟ ਨਾ ਕਿਹੜੇ, ਆਹ ਇਹਨਾਂ ਦੀ ਧਾਰ ਹੁੰਦੀ ਹੈ ਤੇਜ਼, ਇਹ ਇਹਨਾਂ ਨੂੰ ਕੱਟਦੀਆਂ ਨੇ। ਤੇ ਵੀਰਾਂ ਦੀ ਇੱਥੇ ਭਾਈ ਪੰਪ ਦੇ ਸਾਹਮਣੇ ਫੈਕਟਰੀ ਸੀਗੀ, ਤੇ ਆਪਾਂ ਆਹ ਪਾਈਪ ਲਈ ਆ ਵੀਰ ਤੋਂ, ਤੇ ਜੁਗਾੜ ਕਰਾਂਗੇ। ਰੋਜ਼ ਪੱਲੀਆਂ ਦੱਬੀ ਜਾਂਦੇ ਉੱਥੇ ਯਾਰ, ਹਨਾ। ਤੇ ਉਹ ਪੱਲੀਆਂ ਹੀ ਤੇ ਕਿੰਨੇ ਲਿਫਾਫੇ, ਮੈਂ 6-7 ਤਾਂ ਲਿਫਾਫੇ ਖਰਾਬ ਕਰਦੇ ਹੋਣਗੇ। ਆਹ ਪਤਾ ਨਹੀਂ ਇਹਦੇ ਉੱਤੇ ਕਾਹਤੋਂ ਧਰੀ ਜਾਂਦਾ ਇਹ। ਤਾਂ ਦੇਖਦੇ ਹਾਂ, ਇਹਨਾਂ ਨਾਲ ਆਪਾਂ ਦੋ ਟੋਟੇ ਲਵਾਂਗੇ 30 ਫੁੱਟ ਦੇ, 15-15 ਦੇ, ਤੇ ਉੱਥੇ ਪੱਲੀਆਂ ਵਾਲਾ ਕੰਮ ਹਟਾ ਦਾਂਗੇ। ਉਹ ਦੇਖੋ ਕਿੱਡਾ, ਕਿਸੇ ਨੇ ਸੈਕਿੰਡ ਵੀ ਲੈਣਾ ਉਹ ਮਾਲ, ਤਾਜ਼ਾ ਮਾਲ ਕਿੰਨੇ। ਹਾਂਜੀ ਦੋਸਤੋ, ਆਪਾਂ ਉਹ ਭਾਈ ਮੰਡੀਓਂ ਆ ਕੇ ਰਾਤ ਆਏ ਸੀਗੇ, ਤੇ ਮੈਂ ਬਲੌਗ the and ਤੜਕੇ ਕਰ ਦਾਂਗਾ। ਤੇ ਉਹ ਰਾਤ ਹਨੇਰਾ ਜਿਹਾ ਹੋ ਗਿਆ ਸੀ, ਮੈਂ ਕਿਹਾ ਚੱਲ ਯਾਰ ਕੱਲ੍ਹ ਨੂੰ ਐਂਡ ਕਰ ਦਾਂਗੇ ਇਹਦਾ, ਕੋਈ ਨਹੀਂ। ਉਹ ਉੱਥੋਂ ਪਾਈਪ ਹੀ ਲਿਆਇਆ ਸੀ ਮੈਂ ਲਾਸਟ ਤੇ, ਪਾਈਪ ਤੋਂ ਲਿਆ ਕੇ ਬਸ ਮੈਂ ਉਹ ਰਾਹ 'ਚ ਬਲੌਗ ਬਾਹਲਾ ਬਣਾਇਆ ਨੀਗਾ। ਮੈਂ ਕਿਹਾ ਚੱਲ ਕੋਈ ਨਹੀਂ, ਇੰਨਾ ਕੁ ਬਣਾ ਲੈਂਦੇ ਤੇ ਘਰੇ ਆ ਕੇ ਐਂਡ ਕਰ ਦਾਂਗੇ। ਉਹ ਫਿਰ ਹਨੇਰਾ ਜਿਹਾ ਹੋ ਗਿਆ, ਉਹ ਰੇਹ ਜਿਹੀ ਢਕਣ ਲੱਗ ਗਏ ਬਸ ਇੰਨੀ। ਉਹ ਤਰਪਾਲ ਛੋਟੀ ਆ ਗਈ ਸੀ, ਇਹ ਤੁਹਾਨੂੰ ਕੱਲ੍ਹ ਵਾਲੇ ਬਲੌਗ 'ਚ ਮਿਲੂਗੀ। ਉਹ ਰਾਤ ਅਸੀਂ ਦੇਖੀ ਨਾ, ਉਹ ਤਰਪਾਲ ਗਲਤ ਆ ਗਈ ਯਾਰ, ਉਹ ਤੁਹਾਨੂੰ ਅਗਲੇ ਬਲੌਗ 'ਚ ਮਿਲੂਗੀ ਤਰਪਾਲ ਵਾਲਾ। ਉਹੀ ਮੈਟਰ, ਇੱਕ ਨਵਾਂ ਮੈਟਰ ਹੋਰ ਬਣ ਗਿਆ ਉਹ 'ਚ ਤਰਪਾਲ ਵਾਲਾ, ਟਰਾਲੀ ਦੇ ਦੇਣ ਨੂੰ, ਉਹ ਤੁਹਾਨੂੰ ਅਗਲੇ ਬਲੌਗ 'ਚ ਦੇਖਣ ਨੂੰ ਮਿਲੂਗਾ ਉਹ। ਤੇ ਚਲੋ ਛੱਡੋ। ਤੇ ਕਿਹੜੇ ਭਰਾਵਾਂ ਨੇ ਭਾਈ ਆਪਾਂ ਨੂੰ ਕਮੈਂਟ ਕਰੇ ਆ ਪਿਆਰੇ ਪਿਆਰੇ, ਹਨਾ। ਇੱਕ ਵੀਰ ਆਪਣਾ ਤਸਵਿੰਦਰ ਸਿੰਘ ਬੜੈਚ, ਪਿੰਡ ਦੀਵਾਲਾ, ਉਹਦਾ ਵੀਰ ਦਾ ਧੰਨਵਾਦ ਕਰਦੇ ਆਂਗੇ। ਤੇ ਇੱਕ ਆਪਣੇ ਦੋਸਤ ਭੀਮ ਸਿੰਘ, ਭੀਮ ਸਿੰਘ ਨੇ ਕਮੈਂਟ ਕੀਤਾ, ਉਹਦਾ ਵੀ ਧੰਨਵਾਦ ਆ ਭਾਈ। ਤੇ ਇੱਕ ਸ਼ੇਰਾ ਸਿੰਘ ਸ਼ੇਰੂ, ਉਹਦਾ ਵੀ ਭਾਈ ਧੰਨਵਾਦ ਆ ਵੀਰ ਦਾ। ਕਮੈਂਟ ਕਰਦੇ ਨੇ, ਇਦਾਂ ਹੀ ਕਰਦੇ ਰਿਹਾ ਕਰੋ, ਚੰਗਾ ਲੱਗਦਾ ਹੈਗਾ, ਹੌਸਲਾ ਅਫਜ਼ਾਈ ਮਿਲਦੀ ਰਹਿੰਦੀ ਹੈ, ਚੰਗੀ ਗੱਲਬਾਤ ਹੈਗੀ। ਤੇ ਜੇ ਬਲੌਗ ਇੱਥੋਂ ਤੱਕ ਦੇਖਿਆ ਤਾਂ ਸ਼ੁਕਰੀਆ ਤੁਹਾਡਾ। ਤਾਂ ਮਿਲਦੇ ਹਾਂ ਕਿਸੇ ਨਵੇਂ ਬਲੌਗ ਦੇ ਵਿੱਚ। ਜਿਉਂਦੇ ਰਹੋ, ਵੱਸਦੇ ਰਹੋ, ਰੱਬ ਰਾਖਾ।